ਇਹ ਜਿਹੜਾ ਸਫ਼ਰ ਲਿਖਣ ਦਾ ਹੋਇਆ, ਸ਼ੁਰੂਆਤ ਹੋਈ, ਇਹ ਕਦੋਂ ਕਦੋਂ ਸ਼ੁਰੂਆਤ ਹੋਈ?
ਮੈਂ ਸੰਨ 83 ਤੋਂ ਲੈ ਕੇ 2015 ਤੱਕ ਮਤਲਬ ਸੱਭਿਆਚਾਰ ਵਾਲੇ ਪਾਸੇ ਤੁਰਿਆ। ਅੱਜ ਵੀ ਮੇਰੀ ਗੀਤਕਾਰੀ ਦੇ ਵਿੱਚ ਸੱਭਿਆਚਾਰ ਪੂਰੀ ਤਰ੍ਹਾਂ ਝਲਕਦਾ, ਪਰ ਅੱਜ ਮਾਡਰਨ ਗਾਇਕੀ ਹੋਣ ਕਰਕੇ, ਗੀਤਕਾਰੀ ਹੋਣ ਕਰਕੇ ਉਧਰਲੇ ਪਾਸੇ ਵੀ ਮੈਂ ਥੋੜ੍ਹਾ ਜਿਹਾ ਮਤਲਬ ਆਪਣਾ ਵਿਸ਼ੇਸ਼ ਸਥਾਨ ਬਣਾਇਆ। ਮਕਬੂਲ ਗਾਣੇ ਮੇਰੇ ਜੀ, ਸੁਖਵਿੰਦਰ ਸੁੱਖੀ ਦਾ ਗੀਤ ਮੇਰਾ ਮਹਿਬੂਬਾ ਜੀ। ਆਪਣੀ ਆਪਣੀ ਮਹਿਬੂਬਾ ਦੀ ਯਾਦ ਕੀਤੀ ਸਾਰਿਆਂ ਨੇ। ਉਸ ਤੋਂ ਬਾਅਦ ਮੇਰਾ ਸੁਨੀਤਾ ਭੱਟੀ, ਸੁਦੇਸ਼ ਕੁਮਾਰੀ ਦੀ ਆਵਾਜ਼ 'ਚ ਆਏ ਜੀ 2005-6 ਦੇ ਵਿੱਚ। ਫਿਰ ਮੇਰਾ ਗੀਤ ਆਇਆ ਜੀ ਮਨਜੀਤ ਰੂਪੋਵਾਲੀਆ, ਫਿਰੋਜ ਖਾਨ, ਲਵਲੀ ਨਰਵਾਨ ਜੀ। ਤੇ ਮਨਪ੍ਰੀਤ ਅਖਤਰ, ਜੂਨਸ ਗਿੱਲ, ਹੋਰ ਚੰਗੇ ਚੰਗੇ ਸਿੰਗਰਾਂ ਨੇ ਮੇਰੇ ਗੀਤਾਂ ਨੂੰ ਆਪਣੀ ਮਿੱਠੀ ਆਵਾਜ਼।
ਪ੍ਰੋਗਰਾਮ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੂੜੀਆਂ ਜੀ ਆਇਆਂ ਨੂੰ ਆਖਦਾ, ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਜਿਸ ਤਰ੍ਹਾਂ ਸਾਡੀ ਹਰ ਵਾਰ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਅਜਿਹੇ ਲੋਕਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਈਏ ਜਿਹੜੇ ਆਪਣੇ ਆਪਣੇ ਖੇਤਰਾਂ ਦੇ ਵਿੱਚ ਮੱਲਾਂ ਮਾਰਦੇ ਨੇ, ਤੇ ਚਾਹੇ ਉਹ ਰਾਜਨੀਤੀ ਨਾਲ ਸੰਬੰਧਿਤ ਹੋਣ ਜਾਂ ਫਿਰ ਕਿਸੇ ਹੋਰ ਸਮਾਜ ਸੇਵਾ ਖੇਤਰ ਦੇ ਵਿੱਚ ਮੋਹਰੀ ਹੋਣ ਜਾਂ ਫਿਰ ਇੱਕ ਸਾਹਿਤਕਾਰ ਹੋਣ। ਤੇ ਅੱਜ ਅਸੀਂ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਇਹ ਇੱਕ ਉੱਘੇ ਸਾਹਿਤਕਾਰ ਨੇ ਮਿੱਤਲ ਮੰਡੀ ਵਾਲਾ, ਜਿਹੜੇ ਕਿ ਕਾਫੀ ਰਚਨਾਵਾਂ ਦੇ ਰਚੇਤਾ ਨੇ ਤੇ ਵੱਖ-ਵੱਖ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੇ ਨੇ ਤੇ ਕਾਫੀ ਸਾਰੀਆਂ ਚੀਜ਼ਾਂ ਇਹਨਾਂ ਦੇ ਵੱਲੋਂ ਰਚਨਾਬੱਧ ਕੀਤੀਆਂ ਗਈਆਂ ਨੇ, ਕਲਮਬੱਧ ਕੀਤੀਆਂ ਗਈਆਂ ਨੇ। ਆਓ ਇਹਨਾਂ ਦਾ ਪਹਿਲਾਂ ਕਰ ਲੈਂਦੇ ਸਵਾਗਤ, ਫਿਰ ਬਾਅਦ ਦੇ ਵਿੱਚ ਕਰਾਂਗੇ ਪੂਰੀ ਗੱਲਬਾਤ। ਸਭ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ Maloud Live ਦੀ ਪੂਰੀ ਸਮੁੱਚੀ ਟੀਮ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਕੋਲ ਆ ਕੇ ਮੇਰੇ ਹੁਨਰ ਨੂੰ ਲੋਕਾਂ ਸਾਹਮਣੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਅੱਛਾ ਮਿੱਤਲ ਸਾਹਿਬ, ਇਹ ਜਿਹੜਾ ਸਫ਼ਰ ਲਿਖਣ ਦਾ ਹੋਇਆ, ਸ਼ੁਰੂਆਤ ਹੋਈ, ਇਹ ਕਦੋਂ ਕਦੋਂ ਸ਼ੁਰੂਆਤ ਹੋਈ ਜੀ?
ਇਹ ਮੈਨੂੰ ਜੀ ਸਕੂਲ ਟਾਈਮ ਤੋਂ ਮਤਲਬ ਇਹ ਸ਼ੁਰੂ ਕਰਿਆ ਮੈਂ ਕੰਮ, ਉਦੋਂ ਤੋਂ ਸ਼ੁਰੂਆਤ ਹੋਈ ਹੈ ਜੀ।
ਸਕੂਲ ਟਾਈਮ ਮਤਲਬ ਕਿਹੜੇ ਸੰਨ ਦੀ ਗੱਲ ਸੰਨ 83 ਦੀ।
ਇਹ ਸੰਨ 83 ਦੀ ਗੱਲ ਹੈ ਜੀ। 1983 ਦੇ ਵਿੱਚ ਮੈਂ ਲਿਖਣਾ ਸ਼ੁਰੂ ਕੀਤਾ।
ਠੀਕ ਹੈ ਜੀ।
ਤੇ ਹੁਣ ਲਗਾਤਾਰ ਮੈਂ ਲਿਖਦਾ ਆ ਰਿਹਾ।
ਤੁਸੀਂ 1983 ਦੀ ਗੱਲ ਕਰਦੇ ਹੋ, ਉਦੋਂ ਤੁਸੀਂ ਲਿਖਣਾ ਸ਼ੁਰੂਆਤ ਕੀਤਾ। ਹੁਣ ਤਾਂ ਚਲੋ ਇੱਕ ਵੱਖਰਾ ਦੌਰ ਆ ਕਿ ਵੀ ਲੋਕ ਰਚਨਾਵਾਂ ਪੜ੍ਹਦੇ ਨੇ, ਰਚਨਾਵਾਂ ਸੁਣਦੇ ਨੇ। ਉਹਨਾਂ ਵੇਲਿਆਂ ਦੇ ਵਿੱਚ ਇਸ ਕੰਮ ਨੂੰ, ਮੇਰਾ ਮੰਨਣਾ ਇਹ ਹੈ ਕਿ ਵੀ ਇੱਕ ਇਸ ਤਰਜੀਹ ਨਾਲ, ਇਸ ਤਰੀਕੇ ਨਾਲ ਨਹੀਂ ਦੇਖਿਆ ਜਾਂਦਾ, ਸੱਚੇ ਸੁੱਚੇ ਤਰੀਕੇ ਨਾਲ। ਫਿਰ ਤੁਸੀਂ ਉਦੋਂ ਲਿਖਣ ਦਾ ਜਿਗਰਾ ਕਿਵੇਂ ਕੱਢਿਆ?
ਦੇਖੋ ਜੀ, ਇਹ ਗੋਡ ਗਿਫਟ ਹੈ, ਪ੍ਰਮਾਤਮਾ ਦੀ ਦੇਣ ਹੈ।
ਜੀ।
ਉਸ ਵੇਲੇ ਮੇਰੇ ਮਨ ਦੇ ਵਿੱਚ ਬਲਬਲੇ ਉੱਠਦੇ ਸੀ ਲਿਖਣ ਦੇ, ਮੈਂ ਲਿਖੀ ਗਿਆ। ਉਦੋਂ ਦੌਰ ਹੈਗਾ ਸੀ ਇੱਕ ਅਸਲੀ ਪਰਪੱਕ ਸੱਭਿਆਚਾਰ ਦਾ। ਜਿਹੜੀ ਅੱਜ ਦਾ ਦੌਰ ਹੈ, ਇਹ ਸਾਰਾ ਕੁਝ ਬਦਲ ਚੁੱਕਿਆ ਹੈ।
ਠੀਕ ਹੈ।
ਮੈਂ ਸੰਨ 83 ਤੋਂ ਲੈ ਕੇ 2015 ਤੱਕ ਮਤਲਬ ਸੱਭਿਆਚਾਰ ਵਾਲੇ ਪਾਸੇ ਤੁਰਿਆ।
ਜੀ। ਠੀਕ ਹੈ।
ਉਸ ਤੋਂ ਬਾਅਦ ਅੱਜ ਵੀ ਮੇਰੀ ਗੀਤਕਾਰੀ ਦੇ ਵਿੱਚ ਸੱਭਿਆਚਾਰ ਪੂਰੀ ਤਰ੍ਹਾਂ ਝਲਕਦਾ, ਪਰ ਅੱਜ ਮਾਡਰਨ ਗਾਇਕੀ ਹੋਣ ਕਰਕੇ, ਗੀਤਕਾਰੀ ਹੋਣ ਕਰਕੇ ਉੱਧਰਲੇ ਪਾਸੇ ਵੀ ਮੈਂ ਥੋੜ੍ਹਾ ਜਿਹਾ ਮਤਲਬ ਆਪਣਾ ਵਿਸ਼ੇਸ਼ ਸਥਾਨ ਬਣਾਇਆ।
ਠੀਕ ਹੈ। ਤੇ ਕਿੱਦਾਂ ਦੇ ਜਿਹੜੇ ਗਾਣੇ ਨੇ ਹੁਣ ਤੱਕ ਲਿਖ ਚੁੱਕੇ ਹੋ, ਮਕਬੂਲ ਹੋਏ ਹੋਣ ਜਿਹੜੇ?
ਮਕਬੂਲ ਗਾਣੇ ਮੇਰੇ ਜੀ, ਸੁਖਵਿੰਦਰ ਸੁੱਖੀ ਦਾ ਗੀਤ ਮੇਰਾ ਮਹਿਬੂਬਾ ਆਪਣੀ ਆਪਣੀ ਮਹਿਬੂਬਾ ਦੀ ਜਾਂਚ ਕੀਤੀ ਸਾਰਿਆਂ ਨੇ।
ਜੀ। ਜੀ।
ਉਹ ਗੀਤ ਮੇਰਾ ਹਿੱਟ ਹੋਇਆ। ਮਨਪ੍ਰੀਤ ਅਖਤਰ ਦੀ ਆਵਾਜ਼ ਦੇ ਵਿੱਚ ਮੇਰਾ
ਇਹ ਸੁਖਵਿੰਦਰ ਸੁੱਖੀ ਵਾਲਾ ਗੀਤ ਕਦੋਂ ਆਇਆ ਸੀ?
ਇਹ ਸੰਨ 2004 ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਮੇਰਾ ਸੁਨੀਤਾ ਭੱਟੀ, ਸੁਦੇਸ਼ ਕੁਮਾਰੀ ਦੀ ਆਵਾਜ਼ 'ਚ ਆਇਆ ਜੀ 2005-6 ਦੇ ਵਿੱਚ। ਫਿਰ ਮੇਰਾ ਗੀਤ ਆਇਆ ਜੀ ਮਨਜੀਤ ਰੂਪੋਵਾਲੀਆ, ਫਿਰੋਜ ਖਾਨ, ਲਵਲੀ ਨਰਵਾਨ ਤੇ ਮਨਪ੍ਰੀਤ ਅਖਤਰ, ਜੂਨਸ ਗਿੱਲ, ਹੋਰ ਚੰਗੇ ਚੰਗੇ ਸਿੰਗਰਾਂ ਨੇ ਮੇਰੇ ਗੀਤਾਂ ਨੂੰ ਆਪਣੀ ਮਿੱਠੀ ਆਵਾਜ਼ ਦਿੱਤੀ।
ਜੀ। ਅੱਛਾ, ਮਨਜੀਤ ਰੂਪੋਵਾਲੀਆ ਸਾਹਿਬ ਦੇ ਨਾਲ ਕਿਹੜਾ ਗੀਤ ਸੀਗਾ ਜਿਹੜਾ ਗਾਇਆ ਸੀ ਉਹਨਾਂ ਨੇ?
ਉਹ ਗੀਤ ਸੀ ਮੇਰਾ ਚਰਚਾ ਚੜ੍ਹੀ ਜਵਾਨੀ ਦੀ।
ਠੀਕ ਹੈ ਜੀ।
ਹਾਂਜੀ, ਬਹੁਤ ਮਕਬੂਲ ਹੋਇਆ ਗੀਤ ਮੇਰਾ ਉਹ।
ਕਿਹੜੇ ਸੰਨ ਦੀ ਗੱਲ ਹੈ ਜੀ ਇਹ?
ਇਹ ਸੰਨ 2007-8 ਦੀ ਗੱਲ ਹੈ ਜੀ।
2007-8 ਦੀ ਗੱਲ ਹੈ, ਠੀਕ ਹੈ। ਤੇ ਫਿਰ ਉਹਨਾਂ ਵੇਲਿਆਂ ਦੀ ਜਿਹੜੀ ਗੀਤਕਾਰੀ ਹੈ ਜਾਂ ਅੱਜ ਦੀ ਗੀਤਕਾਰੀ ਹੈ, ਤੁਸੀਂ ਇਹ ਕਿਵੇਂ ਦੇਖਦੇ ਹੋ ਇਸ ਗੀਤਕਾਰੀ ਨੂੰ?
ਬੜਾ ਫਰਕ ਹੈ ਜੀ। ਜਿਹੜੀ ਪੁਰਾਣੀ ਗੀਤਕਾਰੀ ਸੀ, ਉਹ ਗੀਤਕਾਰੀ ਦੇ ਵਿੱਚ ਆਪਣੇ ਸੱਭਿਆਚਾਰ ਦੀ ਗੱਲ, ਆਪਣੇ ਘਰੇਲੂ ਸਮਾਜ ਦੀ ਗੱਲ, ਰਿਸ਼ਤਿਆਂ ਦੀ ਗੱਲ ਤੇ ਨੋਕ ਝੋਕਾਂ ਦੀ ਗੱਲ ਹੁੰਦੀ ਸੀ।
ਜੀ।
ਪਰ ਜਿਹੜਾ ਅੱਜ ਕੱਲ੍ਹ ਦਾ ਮਾਡਰਨ ਗੀਤਕਾਰੀ ਹੈ, ਇਹਦੇ ਵਿੱਚ ਹਥਿਆਰਾਂ ਦੀ ਗੱਲ ਹੈ, ਨੰਗੇਜ਼ਪਣ ਜ਼ਿਆਦਾ ਆ ਗਿਆ। ਗੀਤ ਦੇ ਸੁਣਨ ਵਾਲੇ ਨਹੀਂ, ਦੇਖਣ ਵਾਲੇ ਗੀਤ ਬਣ ਕੇ ਰਹਿ ਗਏ। ਯਾਨੀ ਬਹੁਤ ਫਰਕ ਹੈ ਜੀ।
ਮਤਲਬ ਪਹਿਲਾਂ ਸਮਿਆਂ ਦੇ ਵਿੱਚ ਆਪਾਂ ਕਹਿ ਲਈਏ ਵੀ ਉਹ ਨਹੀਂ ਹੁੰਦਾ ਸੀ ਵੀ ਨੰਗੇਜਪਣ ਆਪਾਂ ਆਮ ਲੋਕਾਂ ਦੇ ਵਿੱਚ।
ਨਹੀਂ, ਨਹੀਂ ਹੁੰਦਾ ਸੀ ਜੀ। ਉਹ ਇੱਕ ਦਾਇਰੇ ਸਮਾਜ ਦੇ ਵਿੱਚ ਬਹਿ ਕੇ ਸੁਣਨ ਵਾਲੇ ਗੀਤ ਹੁੰਦੇ ਸੀ। ਅੱਜ ਤੁਸੀਂ ਉਹ ਗੀਤਾਂ ਨੂੰ ਘਰ 'ਚ ਬਹਿ ਕੇ ਨਹੀਂ ਸੁਣ ਸਕਦੇ।
ਨਹੀਂ ਸੁਣ ਸਕਦੇ, ਹੈ ਨਾ? ਤੇ ਉਹ ਆਪਾਂ ਦੇਖਦੇ ਹੁੰਦੇ ਸੀ ਪਹਿਲਾਂ ਡੀਡੀ ਦੂਰਦਰਸ਼ਨ ਦੇ ਉੱਪਰ ਆਉਂਦੇ ਹੁੰਦੇ ਸੀ, ਹੈ ਨਾ, ਪ੍ਰੋਗਰਾਮ। ਉਹ ਲੋਕਾਂ ਨੂੰ ਆਸ ਰਹਿੰਦੀ ਸੀ ਕਿ ਇਸ ਦਿਨ ਆਊਗਾ, ਇਸ ਦਿਨ ਆਊਗਾ ਪ੍ਰੋਗਰਾਮ, ਹੈ ਨਾ?
ਉਹ ਗੱਲਾਂ ਹੁਣ ਅੱਜ ਕੱਲ੍ਹ ਦੇ ਦੌਰ ਉਹ ਖਤਮ ਹੋ
ਖਤਮ ਹੋ ਗਿਆ ਨਾ, ਯੂਟਿਊਬ ਦਾ, ਇੰਟਰਨੈਟ ਦਾ ਜ਼ਮਾਨਾ।
ਇੰਟਰਨੈਟ ਦਾ ਜ਼ਮਾਨਾ ਆ ਗਿਆ ਜੀ, ਹੁਣ ਰੀਲਾਂ ਬਣਨ ਲੱਗ ਗਈਆਂ, ਹੁਣ ਤਾਂ ਬਹੁਤ ਕੁਛ, ਬਹੁਤ ਚੇਂਜ ਆ ਗਈ। ਪਰ ਮੈਂ ਜੋ ਗੀਤ ਲਿਖਦਾ ਹੁਣ ਵੀ, ਮੇਰੇ ਗੀਤ ਬੇਸ਼ੱਕ ਜੀ ਘੱਟ ਰਿਕਾਰਡ ਹੁੰਦੇ ਨੇ, ਮੈਂ ਸੱਭਿਆਚਾਰ ਦੇ ਦਾਇਰੇ ਵਿੱਚ ਹੀ ਰਹਿ ਕੇ ਗੀਤ ਲਿਖਣ ਦੀ ਕੋਸ਼ਿਸ਼ ਕਰਦਾ।
ਜੀ। ਠੀਕ ਹੈ।
ਹੁਣ ਮੇਰਾ ਲੇਟੈਸਟ ਗੀਤ ਇੱਕ ਫਿਰੋਜ ਖਾਨ ਦੀ ਆਵਾਜ਼ 'ਚ ਆਇਆ, ਬਹੁਤ ਪ੍ਰਸਿੱਧ ਹੋਇਆ ਗੀਤ ਉਹ।
ਜੀ।
ਹਾਂ।
ਉਹ ਕਿਹੜਾ ਗੀਤ ਸੀ ਜੀ?
ਕਿਤੇ ਅੱਖ ਨਾ ਲਾ ਲਈਂ ਤੂੰ ਚੰਦਰੇ ਇਸ਼ਕ ਦਾ ਰੋਗ ਅਵੱਲਾ, ਲੱਗੂ ਸਾਈਡ ਸਾਈਡ ਦੁਨੀਆ, ਤੂੰ ਮਹਿਸੂਸ ਕਰੇਂਗਾ ਕੱਲਾ।
ਕੱਲਾ, ਠੀਕ ਹੈ ਜੀ। ਤੇ ਫਿਰ ਸੋਸ਼ਲ ਮੀਡੀਆ ਦੀ ਤੁਸੀਂ ਗੱਲ ਕੀਤੀ ਹੈ, ਸੋਸ਼ਲ ਮੀਡੀਆ ਨੂੰ ਕਿਵੇਂ ਵੇਖਦੇ ਹੋ ਅੱਜ ਦੀ ਗੀਤਕਾਰੀ ਨੂੰ ਲੈ ਕੇ? ਵੀ ਤੁਸੀਂ ਨੰਗੇਜਪਣ ਦੀ ਵੀ ਗੱਲ ਕੀਤੀ, ਸੱਭਿਆਚਾਰ ਦੀ ਗੱਲ ਕੀਤੀ, ਸੋਸ਼ਲ ਮੀਡੀਆ ਨੂੰ ਦੋਸ਼ੀ ਮੰਨਦੇ ਹੋ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ?
ਇਹਦੇ ਵਿੱਚ ਗੱਲ ਇਹ ਹੈ ਜੀ, ਸੋਸ਼ਲ ਮੀਡੀਆ ਵੀ ਵਿਚਾਰਾ ਕੀ ਕਰ ਸਕਦਾ ਹੈ, ਕਿਉਂਕਿ ਜਦੋਂ ਸਾਰਾ ਕੁਛ ਹੀ ਬਦਲ ਚੁੱਕਿਆ, ਸੋਸ਼ਲ ਮੀਡੀਆ ਨੂੰ ਵੀ ਬਦਲਣਾ ਪੈ ਗਿਆ। ਗੀਤਕਾਰਾਂ ਦੇ ਨਾਲ ਜਦੋਂ ਕਲਾਕਾਰ, ਫਨਕਾਰ ਵੱਡੇ ਵੱਡੇ ਇਸ ਪਾਸੇ ਤੁਰ ਪਏ ਤਾਂ ਫਿਰ ਸੋਸ਼ਲ ਮੀਡੀਆ ਕੀ ਕਰ ਸਕਦਾ, ਦੱਸੋ?
ਅੱਛਾ, ਮੰਗ, ਤੁਸੀਂ 83 ਦੇ ਗੀਤ ਲਿਖਦੇ ਹੋ, 1983 ਦੇ।
ਹਾਂਜੀ।
ਉਹਨਾਂ ਵੇਲਿਆਂ ਦੇ ਵਿੱਚ ਗੀਤਕਾਰਾਂ ਦੀ ਜਿਹੜੀ ਇੱਕ ਲਿਖਣ ਦੀ ਕਲਮਬੰਦ ਕਰਨ ਦੀ ਗੱਲ ਹੁੰਦੀ ਸੀ, ਉਹ ਇੱਕ ਵੱਖਰੀ ਸੀ। ਗਾਇਕਾਂ ਦੀ ਡਿਮਾਂਡ ਉਦੋਂ ਕਿਹੜੀ ਰਹਿੰਦੀ ਸੀ ਤੇ ਅੱਜ ਗਾਇਕਾਂ ਦੀ ਡਿਮਾਂਡ ਕਿੱਦਾਂ ਦੀ ਲੱਗਦੀ ਤੁਹਾਨੂੰ?
ਉਸ ਵੇਲੇ ਜਿਹੜੀ ਗਾਇਕਾਂ ਦੀ ਡਿਮਾਂਡ ਸੀ, ਉਹ ਘਰੇਲੂ ਗੀਤ, ਸੱਭਿਆਚਾਰ ਗੀਤ ਜੀ। ਦਿਓਰ ਭਰਜਾਈ ਦੇ ਗੀਤ, ਜੇਠ ਭਰਜਾਈ ਦੇ ਗੀਤ, ਇੱਕ ਘਰੇਲੂ ਨੋਕ ਝੋਕ ਜੀ। ਮਾਂ ਦੀ ਗੱਲ, ਪਿਓ ਦੀ ਗੱਲ, ਉਹ ਇੱਕ ਮਤਲਬ ਜਾਂ ਕਿੱਸੇ ਹੁੰਦੇ ਸੀ ਹੀਰ ਰਾਂਝੇ ਦੇ, ਮਿਰਜ਼ਾ ਸਾਹਿਬਾਂ ਦੇ, ਸੱਸੀ ਪੁੰਨੂ ਦੇ, ਉਹ ਚੀਜ਼ਾਂ ਲੋਕ ਗੀਤ ਕਲਾਕਾਰ ਚਾਹੁੰਦੇ ਹੁੰਦੇ ਸੀ। ਅੱਜ ਦੇ ਜਿਹੜੇ ਗੀਤ ਕਲਾਕਾਰ ਨੇ, ਉਹਨਾਂ ਦੀ ਚੋਣ ਇਹੋ ਜਿਹੀ ਹੋ ਚੁੱਕੀ ਹੈ ਵੀ ਤੁਹਾਡੀ ਸਮਝ ਤੋਂ ਪਰੇ ਹੈ ਗੱਲ ਉਹ ਸਾਰੀ। ਹਾਂਜੀ।
ਇਹਦੇ ਚ ਦੋਸ਼ੀ ਕਿਹਨੂੰ ਮੰਨਦੇ ਹੋ ਤੁਸੀਂ ਵੀ ਚੀਜ਼ ਹੋਣ ਦਾ ਜਿਹੜਾ ਇਹ
ਇਹਦੇ ਵਿੱਚ ਇਹ ਸਿਮਰਨ ਹੋ ਗਿਆ, ਮਿਲਣਾ ਇੱਕ ਗੀਤਕਾਰ ਤੇ ਕਲਾਕਾਰਾਂ ਦੀ ਅੰਡਰਸਟੈਂਡਿੰਗ ਆਪਸ ਦੇ ਵਿੱਚ, ਦੋਏ ਦੋਸ਼ੀ ਮੈਂ ਤਾਂ ਮੰਨੂਗਾ ਜੀ ਦੋਨਾਂ ਨੂੰ।
ਠੀਕ ਹੈ।
ਮਾੜੇ ਲਿਖਣ ਵਾਲਿਆਂ ਨੂੰ, ਮਾੜੇ ਗਾਉਣ ਵਾਲਿਆਂ ਨੂੰ ਮੈਂ ਦੋਸ਼ੀ ਮੰਨਦਾ।
ਠੀਕ ਹੈ।
ਚੰਗਾ ਲਿਖਣ ਵਾਲਾ, ਚੰਗਾ ਗਾਉਣ ਵਾਲਾ, ਉਹਦੀ ਮੈਂ ਦਿਲੋਂ ਰਿਸਪੈਕਟ ਕਰਦਾ ਤੇ ਕਰਦਾ ਰਹਾਂਗੇ। ਬਹੁਤ ਹੈਗੇ ਕਲਾਕਾਰ ਜਿਹੜੇ ਬਹੁਤ ਅੱਛਾ ਗਾਉਂਦੇ ਨੇ, ਗੀਤਕਾਰ ਨੇ, ਬਹੁਤ ਅੱਛਾ ਲਿਖਦੇ ਨੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ। ਤੇ ਫਿਰ ਜਿਹੜੇ ਤੁਸੀਂ ਸਿੰਗਰਾਂ ਦੀ ਵੀ ਗੱਲ ਕੀਤੀ ਹੈ, ਅਜੋਕੇ ਸਮਾਜ ਦੇ ਸਿੰਗਰਾਂ ਦੀ ਵੀ ਗੱਲ ਕੀਤੀ, ਤੇ ਲੱਗਦਾ ਵੀ ਸਿੰਗਰ ਵੀ ਨੇ ਜਿਹੜੇ ਉਹ ਨਹੀਂ ਰਹੇ ਜਿਹੜੇ ਉਹ ਉਹਨਾਂ ਵੇਲਿਆਂ ਦੇ ਵਿੱਚ ਹੁੰਦੇ ਸੀ?
ਸਿੰਗਰ ਉਹ ਹੈਗੇ ਜੀ ਵਿੱਚ, ਜਿਵੇਂ ਸੁਰਿੰਦਰ ਸਰਤਾਜ ਹੈ, ਮਨਮੋਹਨ ਵਾਰਸ ਹੈ, ਫਿਰੋਜ ਖਾਨ ਹੈ, ਜਿਹੜੇ ਸੁਖਵਿੰਦਰ ਸੁੱਖੀ ਹੈ, ਜਿਹੜੇ ਸਾਫ਼ ਸੁਥਰੀ ਗਾਇਕੀ ਗਾਉਣ ਵਾਲੇ ਸਿੰਗਰ ਨੇ, ਹੈਗੇ ਨੇ।
ਠੀਕ ਹੈ, ਠੀਕ ਹੈ।
ਹਾਂਜੀ।
ਵੀ ਉਹਨਾਂ ਤੋਂ ਲੋਕਾਂ ਨੇ ਸਿੱਖਿਆ ਜ਼ਰੂਰ ਹੈ, ਪਰ ਆਹ ਚੀਜ਼ ਉਹਨਾਂ ਤੋਂ ਗਿਫਟ ਨਹੀਂ ਲਈ ਉਹਨਾਂ ਤੋਂ, ਲੋਕਾਂ ਤੋਂ, ਸਿੰਗਰਾਂ ਤੋਂ, ਵੀ ਜਿਵੇਂ ਇਹਨਾਂ ਨੇ ਹੁਣ ਤੱਕ ਪੰਜਾਬੀ ਸੱਭਿਆਚਾਰ ਨੂੰ ਉੱਚਾ ਚੁੱਕਣ ਦੇ ਵਿੱਚ ਪੁਲਾਂਘਾਂ ਪੁੱਟੀਆਂ ਨੇ, ਹਾਂਜੀ, ਵੀ ਕਿਤੇ ਨਾ ਕਿਤੇ ਅਸੀਂ ਵੀ ਪੁੱਟ ਸਕਦੇ ਹਾਂ ਤਾਂ।
ਬਿਲਕੁਲ ਸਿੱਖਿਆ ਨੇ ਜੀ ਕੁਛ, ਜਿਵੇਂ ਗੁਰਦਾਸ ਮਾਨ ਸਾਹਿਬ ਨੇ ਇੱਕ ਪੰਜਾਬੀ ਗਾਇਕੀ ਦੇ ਮੈਂ ਬਾਬਾ ਬੋਹੜ ਕਹਿ ਸਕਦਾ ਉਹਨਾਂ ਨੂੰ। ਜੀ। ਉਹਨਾਂ ਨੇ ਇੰਨਾ ਸਾਫ਼ ਸੁਥਰਾ ਲਿਖਿਆ, ਸਾਫ਼ ਸੁਥਰਾ ਗਾਇਆ। ਉਹਨਾਂ ਤੋਂ ਸਾਨੂੰ ਸਮਾਜ ਨੂੰ ਬਹੁਤ ਵੱਡੀ ਸੇਧ ਮਿਲਦੀ ਹੈ, ਪਰ ਇਹ ਲੋਕਾਂ ਨੇ ਉਹਨਾਂ ਤੋਂ ਸੇਧ ਲਈ ਨਹੀਂ ਹੈਗੀ। ਇਹ ਆਪਣੇ ਇੱਕ ਵੱਖਰਾ ਰਾਹ ਬਣਾ ਕੇ ਤੁਰ ਪਏ।
ਠੀਕ ਹੈ।
ਹਾਂਜੀ।
ਤੇ ਫਿਰ ਮੈਂ ਇੱਕ ਹੋਰ ਵੀ ਤੁਹਾਡੇ ਤੋਂ ਗੱਲ ਜਾਣਨੀ ਚਾਹਾਂਗਾ ਕਿ ਹੁਣ ਅਜੋਕੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਲੱਗਦਾ ਵੀ ਜਿਹੜਾ ਇੱਕ ਸਹੀ ਪਲੇਟਫਾਰਮ ਆ, ਮਤਲਬ ਇੱਕ ਤਰ੍ਹਾਂ ਦਾ ਸੋਸ਼ਲ ਮੀਡੀਆ ਵਾ, ਕਿਉਂਕਿ ਪਹਿਲਾਂ ਹੁਣ ਦੂਰਦਰਸ਼ਨ ਤੇ ਗੀਤ ਆਉਂਦੇ ਹੁੰਦੇ ਸੀ, ਸੋਸ਼ਲ ਮੀਡੀਆ ਤੇ ਗੀਤ ਆਉਣ ਦੇ ਨਾਲ ਤੁਹਾਨੂੰ ਲੱਗਦਾ ਵੀ ਇੱਕ ਉਹ ਲੋਕਾਂ ਦੇ ਵਿੱਚ ਰੁਚੀ ਵੀ ਘਟ ਗਈ, ਕਿਉਂਕਿ ਹੁਣ ਹਰੇਕ ਦੇ ਮੋਬਾਈਲ ਦੇ ਵਿੱਚ ਗੀਤ ਭਰੇ ਹੋਏ ਨੇ, ਜਿੱਦਾਂ ਵੀ ਜਿਵੇਂ ਪਹਿਲਾਂ ਪਰਿਵਾਰ ਇਕੱਠੇ ਬਹਿ ਕੇ ਦੇਖਦੇ ਹੁੰਦੇ ਸੀ?
ਨਹੀਂ, ਨਹੀਂ, ਉਹ ਗੱਲਾਂ ਖਤਮ ਹੋ ਗਈਆਂ ਜੀ। ਹੁਣ ਮੋਬਾਈਲ ਕੱਲੇ ਕੱਲੇ ਕੋਲੇ ਹੈ ਜੀ। ਹੁਣ ਹਰ ਤਰ੍ਹਾਂ ਦਾ ਗਾਣਾ ਜਿਹੜਾ ਮੋਬਾਈਲ ਦੇ ਵਿੱਚ ਲੋਡ ਹੈ, ਜਿਹਦਾ ਦਿਲ ਕਰਦਾ ਉਹ ਸੁਣਦਾ ਹੈ। ਉਹ ਹਿਸਾਬ ਕਿਤਾਬ ਸਾਰਾ ਖਤਮ ਹੋ ਚੁੱਕਾ।
ਖਤਮ ਹੋ ਗਿਆ। ਉਹ ਮਤਲਬ ਜਿਹੜਾ ਇੱਕ ਅੰਦਰ ਤਾਂਘ ਹੁੰਦੀ ਸੀ, ਹਾਂਜੀ, ਗਾਣੇ ਨੂੰ ਸੁਣਨ ਦੀ ਜਾਂ ਰੀਲਾਂ ਭਰਾਉਣ ਦੀ, ਹਾਂਜੀ, ਉਹ ਖਤਮ ਹੋ ਗਈ ਹੈ ਨਾ?
ਉਹ ਖਤਮ ਹੋ ਗਈ ਜੀ। ਮੈਂ ਇੱਕ ਗੀਤ ਲਿਖਿਆ ਸੀ, ਕਿੱਥੇ ਗਏ ਮੇਰੇ ਗੀਤ ਪੁਰਾਣੇ, ਕਿੱਥੇ ਗਏ ਕਲਾਕਾਰ, ਥਾਂ ਥਾਂ ਉੱਤੋਂ ਜ਼ਖਮੀ ਹੋਇਆ ਸਾਡਾ ਸੱਭਿਆਚਾਰ, ਥਾਂ ਥਾਂ ਤੋਂ ਜ਼ਖਮੀ ਹੋਇਆ ਸਾਡਾ ਸੱਭਿਆਚਾਰ। ਇਹ ਹਾਲਾਤ ਨੇ ਅੱਜ ਦੇ ਜੀ।
ਕੋਈ ਗਾਣਾ ਗਾ ਕੇ ਵੀ ਸੁਣਾ ਦਿਓ ਫਿਰ ਸਾਨੂੰ, ਤੁਸੀਂ ਲਿਖਦੇ ਤਾਂ ਹੈਗੇ ਹੋ।
ਹਾਂ, ਮੈਂ ਤੁਹਾਨੂੰ ਸੁਣਾ ਦਿੰਦਾ ਜੀ। ਵੈਸੇ ਮੈਂ ਇੰਨਾ ਗਾਉਣ ਦਾ ਤਾਂ ਤਜਰਬਾ ਹੈ ਨਹੀਂ ਮੈਨੂੰ, ਜਿੰਨਾ ਕੁ ਹੈਗਾ ਮੈਂ ਤੁਹਾਡੇ ਨਾਲ ਮਾੜੀ ਮੋਟੀ ਮੈਂ ਕਰਕੇ ਤੁਹਾਨੂੰ ਸੁਣਾ ਦਿੰਦਾ।
ਨਹੀਂ, ਕੰਪੋਜੀਸ਼ਨ ਤਾਂ ਕਰਦੇ ਹੋਵੋਗੇ। ਹਾਂਜੀ।
ਕਿਹੜਿਆਂ ਕੰਮਾਂ ਦੇ ਵਿੱਚ ਪੈ ਗਿਆ ਦਿਲਾ, ਇਸ਼ਕ ਦਾ ਰੋਗ ਲਾ ਕੇ ਬਹਿ ਗਿਆ ਦਿਲਾ।
ਕਿਹੜਿਆਂ ਕੰਮਾਂ ਦੇ ਵਿੱਚ ਪੈ ਗਿਆ ਦਿਲਾ।
ਮਿੱਤਲ ਸਾਹਿਬ, ਆਵਾਜ਼ ਤੁਹਾਡੀ ਬਹੁਤ ਸੋਹਣੀ ਹੈ। ਕਦੇ ਤੁਸੀਂ ਦੇਖਿਆ ਨਹੀਂ ਵੀ ਮੈਂ ਟਰਾਈ ਕਰਾਂ ਇਹਦੇ ਵਿੱਚ?
ਬਸ ਜੀ, ਹਾਂ, ਇਹ ਕਦੇ ਇੱਧਰ ਮੈਂ ਰੁਝਾਨ ਮੇਰਾ ਇੰਨਾ ਰਿਹਾ ਨਹੀਂ।
ਠੀਕ ਹੈ।
ਹਾਂ, ਗੀਤਕਾਰੀ ਵੱਲ ਹੀ ਮੈਂ ਬਸ, ਮੈਨੂੰ ਵਧੀਆ ਲੱਗਦੀ ਗੀਤਕਾਰੀ।
ਠੀਕ ਹੈ।
ਹਾਂਜੀ।
ਤੁਸੀਂ ਸੁੱਖੀ ਸਾਹਿਬ ਦੀ ਗੱਲ ਕਰ ਰਹੇ ਹੋ, ਤੁਸੀਂ ਮਨਜੀਤ ਰੂਪੋਵਾਲੀਆ ਸਾਹਿਬ ਦੀ ਗੱਲ ਕਰ ਰਹੇ ਹੋ, ਸਤਿੰਦਰ ਸਰਤਾਜ ਸਾਹਿਬ, ਅਨੇਕਾਂ ਅਜਿਹੇ ਨਾਮ।
ਹਾਂਜੀ।
ਤੇ ਜਿਹੜੇ ਗਾਇਕੀ ਦੇ ਮਾਮਲੇ 'ਚ ਪਰਪੱਕ ਨੇ, ਪੂਰੇ ਚੰਗੇ ਤਰੀਕੇ ਦੇ ਨਾਲ ਸੁਰ ਲਾਉਂਦੇ ਨੇ, ਗਾਉਂਦੇ ਨੇ ਸੋਹਣਾ।
ਹਾਂਜੀ।
ਕਿਤੇ ਨਾ ਕਿਤੇ ਉਹ ਗਾਇਕੀ ਨੂੰ ਤੇ ਅੱਜ ਦੀ ਗਾਇਕੀ ਨੂੰ, ਮੈਂ ਸਵਾਲ ਅੱਜ ਦੇ ਸਮਾਜ ਨੂੰ ਲੈ ਕੇ ਕਰ ਰਿਹਾ ਕਿਉਂਕਿ ਅਸੀਂ ਅਜੋਕੇ ਸਮਾਜ ਦੇ ਵਸਿੰਦੇ ਹਾਂ।
ਹਾਂਜੀ।
ਤੇ ਵੀ ਫਰਕ ਲੱਗਦਾ ਵੀ ਜਿਵੇਂ ਉਹ ਸੁਰਾਂ ਦੀ ਗੱਲ ਕਹੀਏ, ਇੱਕ ਮਿੱਠਾ ਸੁਰ ਹੁੰਦਾ ਜਿਹੜਾ?
ਦੇਖੋ ਜੀ, ਗੱਲ ਇਹ ਹੈ, ਜਿਹੜੇ ਪਹਿਲੇ ਗਾਇਕ ਸੀ, ਉਹ ਹਮੇਸ਼ਾ ਕੋਈ ਵੀ ਕੰਮ ਹੈ, ਗੁਰੂ ਤੋਂ ਬਿਨਾਂ ਅਧੂਰਾ ਹੁੰਦਾ ਹੈ।
ਜੀ। ਅਧੂਰਾ, ਠੀਕ ਹੈ ਜੀ।
ਉਹਨਾਂ ਨੇ ਜੋ ਗਾਇਆ, ਜੀ। ਉਹ ਸਿੱਖ ਕੇ ਗਾਇਆ, ਪਰਪੱਕ ਗਾਇਕ ਬਣ ਕੇ ਮਾਰਕੀਟ 'ਚ ਆਏ। ਜਿਹੜਾ ਅੱਜ ਦਾ ਦੌਰ ਹੈ, ਇਹਦੇ ਵਿੱਚ ਕੋਈ ਸਿੱਖਣ ਦਾ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਸਿੱਖ ਕੇ ਆਉਂਦਾ ਹੈ। ਉਹੀ ਤੁਰੇ ਫਿਰਦੇ ਨੇ ਤੇ ਕਈ ਜਿਹੜੇ ਸਿੱਖੇ ਹੋਏ ਨੇ ਉਹ ਵਧੀਆ ਗਾ ਰਹੇ ਨੇ, ਬਾਕੀ ਜ਼ਿਆਦਾ ਗਿਣਤੀ ਮੇਰਾ ਖਿਆਲ ਵੀ ਬਹੁਤ ਕੱਚੇ ਸਿੰਗਰ ਨੇ ਜਿਹੜੇ ਅੱਜ ਦੇ ਗਾ ਰਹੇ ਨੇ।
ਜਿਹੜੇ ਅੱਜ ਦੇ ਗਾ ਰਹੇ ਨੇ, ਠੀਕ ਹੈ। ਕੋਈ ਨਵੀਂ ਦਿਸ਼ਾ ਦੇਣੀ ਚਾਹੁੰਦੇ ਹੋ, ਕੋਈ ਨਵੀਂ ਗੱਲ ਕਹਿਣੀ ਚਾਹੁੰਦੇ ਹੋ?
ਨਵੀਂ ਮੈਂ ਤਾਂ ਗੱਲ ਇਹੀ ਕਹਿਣੀ ਚਾਹੁੰਦਾ, ਮੈਂ ਐਡਾ ਸੁਨੇਹਾ ਤਾਂ ਦੇਣ ਦੇ ਕਾਬਲ ਹੈ ਨਹੀਂ, ਪਰ ਮੈਂ ਫੇਰ ਵੀ ਗੀਤਕਾਰ ਭਰਾਵਾਂ ਨੂੰ, ਕਲਾਕਾਰ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਸੱਭਿਆਚਾਰ ਗਾਣੇ ਲਿਖਣ ਗੀਤਕਾਰ ਤੇ ਸੱਭਿਆਚਾਰੀ ਗਾਉਣ, ਤਾਂ ਕਿ ਸਾਡੇ ਸਮਾਜ ਨੂੰ ਇੱਕ ਵਧੀਆ ਸੇਧ ਮਿਲ ਸਕੇ, ਤਾਂ ਕਿ ਸਾਡਾ ਜਿਹੜਾ ਜਨਰੇਸ਼ਨ ਹੈ ਉਹ ਇੱਕ ਚੰਗੇ ਪਾਸੇ ਕਦਮ ਧਰ ਸਕੇ।
ਤੇ ਹੁਣ ਜਿਹੜਾ ਭਵਿੱਖ ਦੇ ਵਿੱਚ ਤੁਹਾਡੀਆਂ ਕਿਹੜੇ ਗੀਤ ਨੇ ਜਿਹੜੇ ਆ ਰਹੇ ਨੇ ਮਾਰਕੀਟ
ਭਵਿੱਖ ਦੇ ਵਿੱਚ ਮੇਰੇ ਗੀਤ, ਇੱਕ ਤਾਂ ਮਨਮੋਹਨ ਵਾਰਸ ਦੀ ਆਵਾਜ਼ 'ਚ ਮੇਰਾ ਗੀਤ ਬਹੁਤ ਜਲਦੀ ਆ ਰਿਹਾ ਹੈ।
ਠੀਕ ਹੈ ਜੀ।
ਇੱਕ ਜੈਸਮੀਨ ਅਖਤਰ ਦੀ ਆਵਾਜ਼ 'ਚ, ਜਿਹਦਾ ਮਿਊਜ਼ਿਕ ਕੀਤਾ ਜੈਦੇਵ ਜੀ ਨੇ।
ਜੀ।
ਤੇ ਉਹ ਬਹੁਤ ਜਲਦੀ ਮਾਰਕੀਟ 'ਚ ਆ ਰਿਹਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਅੰਤ ਦੇ ਵਿੱਚ ਕੋਈ ਗੱਲ ਕਹਿਣੀ ਚਾਹੁੰਦੇ ਹੋ?
ਅੰਤ ਦੇ ਵਿੱਚ ਬਸ ਮੈਂ ਇਹੀ ਕਹਿਣਾ ਚਾਹੁੰਦਾ ਗੀਤਕਾਰ ਭਰਾਵਾਂ ਨੂੰ ਵੀ ਚੰਗਾ ਲਿਖੋ, ਚੰਗਾ ਸੁਣੋ, ਤਾਂ ਕਿ ਸਮਾਜ ਨੂੰ ਚੰਗੀ ਸੇਧ ਮਿਲ ਸਕੇ। ਬਾਕੀ ਤੁਹਾਡਾ ਸਾਰਿਆਂ ਦਾ, ਸਾਰੀ ਸਮੁੱਚੀ ਮਲੌਦ ਟੀਮ ਦਾ ਮੈਂ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਗੀਤਕਾਰ ਮਿੱਤਲ ਮੰਡੀ ਨਿਮਾਣੇ ਜਿਹੇ ਬੰਦੇ ਨੂੰ ਲੋਕਾਂ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਧੰਨਵਾਦ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਮਿੱਤਲ ਮੰਡੀ ਵਾਲਾ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਗੀਤਕਾਰੀ ਦੇ ਖੇਤਰ ਦੇ ਵਿੱਚ ਮੱਲਾਂ ਮਾਰ ਰਹੇ ਨੇ ਤੇ ਆਮ ਲੋਕਾਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਨ ਦਾ ਕੰਮ ਕਰ ਰਹੇ ਨੇ। ਅਜਿਹੇ ਗੀਤਕਾਰਾਂ ਨੂੰ, ਅਜਿਹੇ ਲੋਕਾਂ ਨੂੰ ਜਿਹੜੇ ਆਪਣੇ ਆਪਣੇ ਖੇਤਰਾਂ ਦੇ ਵਿੱਚ ਮੱਲਾਂ ਮਾਰਦੇ ਨੇ, ਮੱਲਾਂ ਮਾਰ ਰਹੇ ਨੇ, ਤੇ ਅਸੀਂ ਅੱਗੇ ਲੈ ਕੇ ਆਉਣ ਦਾ ਕੰਮ ਕਰ ਰਹੇ ਹਾਂ। ਤੇ ਜੇਕਰ ਤੁਹਾਡੇ ਵਿੱਚ ਵੀ ਕੋਈ ਅਜਿਹੀ ਕਲਾ ਹੈ, ਤੁਸੀਂ ਅੱਗੇ ਆਉਣਾ ਚਾਹੁੰਦੇ ਹੋ, ਤਾਂ ਸਾਨੂੰ ਜ਼ਰੂਰ ਈਮੇਲ ਦੇ ਉੱਪਰ ਆਪਣਾ ਐਡਰੈਸ ਭੇਜੋ ਜਾਂ ਕੰਟੈਕਟ ਨੰਬਰ ਭੇਜੋ, ਅਸੀਂ ਤੁਹਾਡੇ ਨਾਲ ਸੰਪਰਕ ਕਰਾਂਗੇ। Maloud Live ਦੇ ਲਈ ਅੱਜ ਇੰਨਾ ਹੀ, ਤੇ ਤੁਸੀਂ ਅਗਲੀਆਂ ਵੀਡੀਓਜ਼ ਦੇ ਲਈ Maloud Live ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰਿਓ। ਧੰਨਵਾਦ ਜੀ ਬਹੁਤ ਬਹੁਤ।